ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਅੱਜ ਦੀ ਕਹਾਣੀ ਹੈ ਜੀ ਸਿੱਧ ਪੁਰਸ਼ ਤੇ ਕਹਾਣੀਕਾਰ ਨੇ ਸ਼੍ਰੀਮਤੀ ਆਸ਼ਾ ਸਾਖੀ। ਭਾਬੀ ਜੀ, ਅੱਜ ਕੱਲ੍ਹ ਇੱਥੇ ਇੱਕ ਬਾਬਾ ਜੀ ਆਏ ਹੋਏ ਨੇ, ਮੋਨੀ ਬਾਬਾ। ਉਹ ਬੋਲਦੇ ਤਾਂ ਬਿਲਕੁਲ ਵੀ ਨਹੀਂ, ਇਸ ਲਈ ਉਹਨਾਂ ਦਾ ਨਾਮ ਮੋਨੀ ਬਾਬਾ ਪੈ ਗਿਆ। ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੇ। ਕਿੱਥੋਂ ਆਏ ਨੇ, ਕੌਣ ਨੇ, ਕੁਝ ਪਤਾ ਨਹੀਂ ਕਿਸੇ ਨੂੰ ਵੀ। ਉਮਰ ਵੀ ਕੋਈ ਬਹੁਤੀ ਨਹੀਂ ਲੱਗਦੀ, ਬਸ ਹੋਣੀ ਕੋਈ 35-36 ਸਾਲਾਂ ਦੀ। ਉਹਨਾਂ ਦੇ ਵਾਲਾਂ ਵਿੱਚ ਹਜੇ ਸਫੇਦੀ ਨਹੀਂ ਉਤਰੀ। 2 ਸਾਲ ਹੋ ਗਏ ਉਹਨਾਂ ਨੂੰ ਇਸ ਥਾਂ 'ਤੇ ਆਇਆਂ ਨੂੰ। ਬਸ ਸ਼ਹਿਰੋਂ ਦੂਰ ਇੱਕ ਛੋਟੀ ਜਿਹੀ ਕੁਟੀਆ ਪਾ ਕੇ ਰਹਿਣ ਲੱਗ ਪਏ। ਪਰ ਹੁਣ ਤਾਂ ਲੋਕਾਂ ਨੇ ਮਿਲ ਕੇ ਇੱਕ ਪੱਕਾ ਕੋਠਾ ਉਹਨਾਂ ਲਈ ਛੱਤ ਦਿੱਤਾ, ਉਹਨਾਂ ਦੇ ਬਹੁਤ ਮਨ੍ਹਾ ਕਰਨ ਦੇ ਬਾਵਜੂਦ ਵੀ। ਪਰ ਕਮਾਲ ਦੀ ਗੱਲ ਇਹ ਹੈ ਭਾਬੀ ਜੀ ਕਿ ਉਹ ਰਹਿੰਦੇ ਉਸੇ ਪੁਰਾਣੇ ਕੁਟੀਆ ਵਿੱਚ ਨੇ। ਹਾਂ, ਸਮਾਨ ਥੋੜ੍ਹਾ ਬਹੁਤ ਹੈ, ਉਹ ਇਸ ਕੋਠੇ ਵਿੱਚ ਰੱਖ ਦਿੱਤਾ। ਇੱਕ ਹੈਰਾਨੀ ਦੀ ਗੱਲ ਹੋਰ ਵੀ ਕਿ ਦੀਵਾਲੀ ਤੋਂ 2 ਦਿਨ ਪਹਿਲਾਂ ਉਹ ਲੋਕਾਂ ਨੂੰ ਕੱਪੜੇ ਵੀ ਵੰਡਦੇ ਨੇ, ਰੋਟੀ ਵੀ ਖਵਾਉਂਦੇ ਨੇ ਤੇ ਥੋੜ੍ਹਾ ਮੌਨ ਵੀ ਤੋੜਦੇ ਨੇ। ਸੱਚੀ ਭਾਬੀ ਜੀ, ਤੁਸੀਂ ਜ਼ਰੂਰ ਦਰਸ਼ਨ ਕਰਕੇ ਆਇਓ। ਮੈਨੂੰ ਤਾਂ ਕੋਈ ਸਿੱਧ ਪੁਰਸ਼ ਲੱਗਦੇ ਨੇ ਉਹ। ਪੰਜਾਬ ਦੇ ਇੱਕ ਕਸਬੇ ਸੁਨਾਮ ਵਿੱਚ ਰਹਿਣ ਵਾਲੀ ਮੇਰੀ ਨਣਦ ਸਵੀਤਾ ਨੂੰ ਸਾਧੂ ਸੰਤਾਂ ਦੇ ਦਰਸ਼ਨ ਕਰਕੇ ਉਹਨਾਂ ਬਾਰੇ ਖੋਜ ਜਾਣਕਾਰੀ ਲੈਣ ਦੇ ਮੇਰੇ ਸ਼ੌਂਕ ਬਾਰੇ ਉਹ ਜਾਣਦੀ ਸੀ। ਇਸ ਲਈ ਇੰਨੀ ਲੰਬੀ ਗੱਲ ਕਰਦੇ ਹੋਏ ਉਹ ਮੈਨੂੰ ਮੌਨੀ ਬਾਬਾ ਬਾਰੇ ਦੱਸਦੀ ਰਹੀ। ਪਰ ਸਵੀਤਾ, ਜੇ ਤੂੰ ਮੈਨੂੰ ਕੱਲ੍ਹ ਕਹਿੰਦੀ ਤਾਂ ਮੈਂ ਚਲੀ ਵੀ ਜਾਂਦੀ, ਪਰ ਅੱਜ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਵਾਪਸ ਮੁੜਨਾ ਹੈ। ਹਾਂ ਭਾਬੀ, ਇਹ ਤਾਂ ਠੀਕ ਆ, ਪਰ ਤੂੰ ਕਿਹੜਾ ਗੱਡੀ ਜਾਂ ਬੱਸ ਵਿੱਚ ਜਾਣਾ, ਤੁਹਾਡੀ ਤਾਂ ਆਪਣੀ ਕਾਰ ਆ। ਬਸ ਅੱਧਾ ਕੁ ਕਿਲੋਮੀਟਰ ਘੁਮਾ ਕੇ ਮੋੜ ਲੈਣਾ ਵਾਪਸ। ਹੁਣ ਐਨੇ ਚਿਰ ਬਾਅਦ ਤਾਂ ਆਈ ਏ, ਤੂੰ ਦਰਸ਼ਨ ਕਰਕੇ ਹੀ ਜਾਵੀਂ। ਲੋਕ ਤਾਂ ਇੰਨੀ ਦੂਰੋਂ ਦੂਰੋਂ ਆ ਰਹੇ ਨੇ ਉਹਨਾਂ ਦੇ ਦਰਸ਼ਨਾਂ ਲਈ। ਸੱਚੀ ਬਹੁਤ ਮਾਨਤਾ ਹੋ ਗਈ ਉਹਨਾਂ ਦੀ। ਇੱਕ ਤੂੰ ਏ ਕਿ ਇੱਕਦਮ ਕੋਲੋਂ ਦੀ ਲੰਘਦੀ ਹੋਈ ਜਾ ਰਹੀ ਏ। ਬਸ ਤੇਰੇ 5-7 ਮਿੰਟ ਹੀ ਵਾਧੂ ਲੱਗਣਗੇ। ਚੱਲ ਮੈਂ ਵੀ ਚੱਲਦੀ ਹਾਂ ਤੇਰੇ ਨਾਲ, ਹੁਣ ਮਨ੍ਹਾ ਨਾ ਕਰੀਂ। ਸੁਨਾਮ ਤਾਂ ਉਂਝ ਵੀ ਪੀਰਾਂ ਫਕੀਰਾਂ ਦਾ ਗੜ੍ਹ ਹੈ। ਸੋਚਿਆ ਹੁਣ ਆਈ ਹਾਂ ਤਾਂ ਲੰਘ ਚੱਲਦੀ ਹਾਂ 10 ਮਿੰਟ ਲਈ ਉੱਧਰ ਦੀ। ਭਗਵੇਂ ਕੱਪੜਿਆਂ ਵਾਲਿਆਂ ਵਿੱਚ ਆਸਥਾ ਨਾ ਰੱਖਣ ਵਾਲੇ ਮੇਰੇ ਪਤੀ ਦੇਵ ਨੂੰ ਅਸੀਂ ਬਹੁਤ ਮੁਸ਼ਕਿਲ ਨਾਲ ਮਨਾਇਆ।
ਪਤੀ ਨੇ ਵੀ ਸ਼ਰਤ ਰੱਖ ਦਿੱਤੀ ਕਿ ਮੈਂ ਕਾਰ ਵਿੱਚੋਂ ਨਹੀਂ ਉਤਰਾਂਗਾ। ਉਹਦੀ ਸ਼ਰਤ ਮੰਨ ਕੇ ਅਸੀਂ ਤੁਰ ਪਏ ਉਸ ਕੁਟੀਆ ਵੱਲ ਨੂੰ। ਮੇਰੀ ਨਣਦ ਸਰੀਤਾ ਤੇਜ਼ੀ ਨਾਲ ਮੇਰੇ ਅੱਗੇ ਅੱਗੇ ਚੱਲ ਰਹੀ ਸੀ, ਮੈਂ ਉਹਦੇ ਪਿੱਛੇ ਪਿੱਛੇ। ਮੋਨੀ ਬਾਬਾ ਕੁਟੀਆ ਤੋਂ ਬਾਹਰ ਇੱਕ ਵੱਡੀ ਸਾਰੀ ਦਰੀ ਉੱਤੇ ਬੈਠੇ ਸਨ। ਉਹਨਾਂ ਦੇ ਸਾਹਮਣੇ 15-20 ਭਗਤ ਬੈਠੇ ਸੀ, ਜਿਨ੍ਹਾਂ ਨੇ ਹੱਥ ਜੋੜੇ ਹੋਏ ਸੀ। ਮੋਨੀ ਬਾਬਾ ਦਾ ਮੌਨ ਉਸ ਥਾਂ ਪੂਰੀ ਤਰ੍ਹਾਂ ਪਸਰਿਆ ਹੋਇਆ ਸੀ। ਮੋਨੀ ਬਾਬਾ ਨੇ ਚਿਹਰਾ ਸਾਹਮਣੇ ਵੱਲ ਨਹੀਂ ਸੀ, ਸਗੋਂ ਖੱਬੇ ਪਾਸੇ ਕੀਤਾ ਹੋਇਆ ਸੀ। ਸਵੀਤਾ ਰਸਤਾ ਬਣਾਉਂਦੀ ਹੋਈ ਇੱਕਦਮ ਸਾਹਮਣੇ ਜਾ ਕੇ ਖੜ੍ਹ ਗਈ। ਫਿਰ ਧਰਤੀ ਤੇ ਝੁਕ ਕੇ ਉਹਨੂੰ ਮੱਥਾ ਟੇਕਿਆ। ਮੈਂ ਉਹਦੇ ਪਿੱਛੇ ਖੜ੍ਹੀ ਨੇ ਦੋਵੇਂ ਹੱਥ ਤਾਂ ਜੋੜ ਲਏ, ਪਰ ਝੁਕ ਕੇ ਮੱਥਾ ਨਾ ਟੇਕ ਸਕੀ। ਮੋਨੀ ਬਾਬਾ ਨੇ ਚਿਹਰੇ ਨੂੰ ਛੁਪਾ ਰੱਖੇ ਸੰਘਣੇ ਵਾਲਾਂ ਵਿੱਚੋਂ ਦੀ ਦੋਵੇਂ ਅੱਖਾਂ ਚੁੱਕ ਕੇ ਪਹਿਲਾਂ ਮੈਨੂੰ, ਫਿਰ ਸਰੀਤਾ ਨੂੰ ਦੇਖਿਆ। ਪਤਾ ਨਹੀਂ ਕਿਉਂ ਉਹਨਾਂ ਦੋ ਅੱਖਾਂ ਨੂੰ ਦੇਖ ਕੇ ਮੈਂ ਇੱਕ ਵਾਰੀ ਤਾਂ ਡਰ ਜਿਹੀ ਗਈ। ਹੁਣ ਮੈਂ ਵਾਪਸ ਮੁੜ ਕੇ ਤੇਜ਼ ਕਦਮਾਂ ਨਾਲ ਆਪਣੀ ਕਾਰ ਵੱਲ ਨੂੰ ਤੁਰ ਪਈ। ਸਵੀਤਾ ਮੇਰੇ ਪਿੱਛੇ ਪਿੱਛੇ ਸੀ। ਭਾਬੀ ਜੀ, ਚੰਗੀ ਤਰ੍ਹਾਂ ਦਰਸ਼ਨ ਕੀਤੇ ਨੇ ਨਾ? ਹਾਂ ਸਵੀਤਾ, ਕਰ ਲਏ। ਕਾਰ ਵਿੱਚ ਬੈਠਦਿਆਂ ਮੈਨੂੰ ਪੁੱਛਣ ਤੇ ਮੈਂ ਸਵੀਤਾ ਨੂੰ ਕਿਹਾ ਤੇ ਪਤੀ ਨੂੰ ਤੁਰਨ ਲਈ ਕਿਹਾ। ਚੰਗਾ ਭਾਬੀ ਜੀ, ਹੁਣ ਛੇਤੀ ਆਇਓ ਦੁਬਾਰਾ। ਇਸ ਵਾਰ ਤਾਂ ਬਹੁਤ ਦਿਨਾਂ ਬਾਅਦ ਆਇਓ। ਬਾਹਰ ਖੜ੍ਹੀ ਸਵੀਤਾ ਮੇਰੇ ਹੱਥ ਨੂੰ ਫੜਦੀ ਬੋਲੀ। ਠੀਕ ਹੈ ਸਵੀਤਾ, ਛੇਤੀ ਗੇੜਾ ਮਾਰਾਂਗੇ। ਮੇਰੀ ਗੱਲ ਨੂੰ ਅਣਸੁਣੀ ਜਿਹੀ ਕਰਕੇ ਸਵੇਤਾ ਫਿਰ ਬੋਲੀ, ਵੀਰ ਜੀ, ਭਰਜਾਈ ਨੂੰ 4 ਦਿਨਾਂ ਲਈ ਛੱਡ ਜਾਇਓ ਮੇਰੇ ਕੋਲ। 2 ਦਿਨਾਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿੰਜ ਲੰਘ ਗਏ। ਬਈ ਸਵੀਤਾ, ਤੂੰ 10 ਦਿਨਾਂ ਲਈ ਰੱਖ ਲੈ ਚਾਹੇ ਇਸ ਨੂੰ, ਜੇ ਤੇਰਾ ਮਨ ਨਹੀਂ ਭਰਿਆ ਤਾਂ। ਮੇਰੇ ਪਤੀ ਨੇ ਆਪਣੀ ਭੈਣ ਸਵੀਤਾ ਨੂੰ ਕਿਹਾ। ਐਨਾ ਕਹਿ ਕੇ ਉਹਨਾਂ ਨੇ ਗੱਡੀ ਦੀ ਰੇਸ ਦੇ ਦਿੱਤੀ। ਕੀ ਗੱਲ ਬਈ, ਬਹੁਤ ਚੁੱਪਚਾਪ ਬੈਠੀ ਏਂ? ਮੌਨੀ ਬਾਬਾ ਦੇ ਦਰਸ਼ਨ ਬਹੁਤ ਦੇਰ ਤੱਕ ਨਹੀਂ ਕਰ ਸਕੀ, ਇਸ ਕਰਕੇ? ਨਹੀਂ ਜੀ, ਅਜਿਹੀ ਕੋਈ ਗੱਲ ਨਹੀਂ। ਪਤੀ ਦੇ ਪੁੱਛਣ ਤੇ ਮੈਂ ਇੰਨਾ ਹੀ ਕਹਿ ਸਕੀ, ਕਿਉਂਕਿ ਅਕਸਰ ਮੇਰੇ ਇਹ ਕਹਿਣ ਤੇ ਕਿ ਕਿਸੇ ਦੀ ਸ਼ਕਲ ਕਿਸੇ ਹੋਰ ਨਾਲ ਮਿਲਦੀ ਆ, ਸੁਣ ਕੇ ਇਹ ਮੇਰਾ ਬਹੁਤ ਮਜ਼ਾਕ ਬਣਾਉਂਦੇ ਨੇ। ਕਹਿ ਦਿੰਦੇ ਨੇ, ਹਾਂ ਬਈ, ਇੱਕ ਗਧੇ ਦੀ ਸ਼ਕਲ ਦੂਜੇ ਗਧੇ ਨਾਲ ਮਿਲਦੀ ਆ, ਕੁੱਤੇ ਦੀ ਸ਼ਕਲ ਦੂਜੇ ਕੁੱਤੇ ਨਾਲ ਮਿਲਦੀ ਆ। ਇਸ ਵਾਰ ਵੀ ਬਹੁਤ ਇੱਛਾ ਰੱਖਦਿਆਂ ਹੋਇਆਂ ਵੀ ਮੈਂ ਨਹੀਂ ਦੱਸ ਸਕੀ ਕਿ ਜਿਸ ਮੌਨੀ ਬਾਬਾ ਦੇ ਦਰਸ਼ਨ ਮੈਂ ਕਰਕੇ ਆਈ ਹਾਂ ਤੇ ਜਿਹਦੇ ਅੱਗੇ ਇੰਨੇ ਲੋਕਾਂ ਦੀ ਭੀੜ ਹੱਥ ਜੋੜੀ ਬੈਠੀ ਆ, ਉਹਦੀਆਂ ਅੱਖਾਂ ਤਾਂ ਖੰਨਾ ਸਾਹਿਬ ਦੇ ਪੁੱਤ ਅਨਿਲ ਵਰਗੀਆਂ ਲੱਗੀਆਂ ਨੇ। ਵਰਗੀਆਂ ਨਹੀਂ, ਬਲਕਿ ਹੂਬਹੂ ਉਹੀ ਨੇ। ਇੱਕ ਅੱਖ ਵਿੱਚ ਨੁਕਸ ਆ, ਥੋੜ੍ਹਾ ਟੇਢਾ ਜਿਹਾ ਕਰਕੇ ਦੇਖਦਾ।
ਉਹ ਦਿੱਲੀ ਤੱਕ ਦੇ ਲੰਬੇ ਸਫ਼ਰ ਵਿੱਚ ਮੇਰਾ ਦਿਮਾਗ ਤਾਂ ਉਹਨਾਂ ਦੋ ਅੱਖਾਂ 'ਤੇ ਹੀ ਟਿਕਿਆ ਹੋਇਆ ਸੀ, ਮੋਨੀ ਬਾਬਾ ਯਾਨੀ ਅਨਿਲ ਦੀਆਂ ਅੱਖਾਂ। ਤੇ ਈਸਟ ਦਿੱਲੀ ਦੀ ਇੱਕ ਕਲੋਨੀ ਵਿੱਚ ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਸੀ। ਸਾਡੇ ਪਿੱਛੇ ਵਾਲੀ ਗਲੀ 'ਚ ਕੁਝ ਘਰ ਛੱਡ ਕੇ ਮਿਸਿਜ਼ ਖੰਨਾ ਆਪਣੇ ਪਤੀ ਤੇ ਪੁੱਤ ਨਾਲ ਰਹਿੰਦੀ ਸੀ। ਘਰ ਦੇ ਸਾਹਮਣੇ ਬਣੇ ਪਾਰਕ ਵਿੱਚ ਸ਼ਾਇਦ ਉਸ ਨਾਲ ਮੁਲਾਕਾਤ ਹੋਈ ਸੀ, ਕੁਝ ਯਾਦ ਨਹੀਂ। ਪਰ ਹਾਂ, ਹੌਲੀ-ਹੌਲੀ ਸਾਡੇ ਦੋਹਾਂ ਵਿੱਚ ਬਹੁਤ ਨੇੜਤਾ ਹੋ ਗਈ ਸੀ। ਹੁਣ ਅਕਸਰ ਉਹ ਮੇਰੇ ਤੇ ਮੈਂ ਉਹਦੇ ਘਰੇ ਚਲੀ ਜਾਂਦੀ। ਉਮਰ ਵਿੱਚ ਉਹ ਮੇਰੇ ਨਾਲੋਂ ਵੱਡੀ ਸੀ। ਉਹਨਾਂ ਦਾ ਪੁੱਤ ਅਨਿਲ 8ਵੀਂ ਜਮਾਤ ਵਿੱਚ ਪੜ੍ਹਦਾ ਸੀ, ਜਦ ਕਿ ਮੇਰਾ ਵੱਡਾ ਮੁੰਡਾ ਫਸਟ ਵਿੱਚ ਤੇ ਛੋਟਾ ਨਰਸਰੀ ਵਿੱਚ। ਪਰ ਦੋਸਤੀ ਵਿੱਚ ਕਦੇ ਉਮਰ ਰੁਕਾਵਟ ਨਹੀਂ ਬਣਦੀ। ਮਿਸਿਜ਼ ਖੰਨਾ ਘਰ ਗ੍ਰਸਤੀ ਦੀਆਂ ਬਹੁਤ ਸਾਰੀਆਂ ਗੱਲਾਂ ਮੇਰੇ ਨਾਲ ਕਰਦੀ। ਉਹਨਾਂ ਇਸ ਕਲੋਨੀ ਵਿੱਚ 250 ਗਜ ਦੇ ਪਲਾਟ ਵਿੱਚ ਦਿਨ ਰਾਤ ਖੜ੍ਹੇ ਹੋ ਕੇ ਆਪਣਾ ਘਰ ਬਣਵਾਇਆ ਸੀ। ਕਿਵੇਂ ਉਹ ਤਾਂ ਟੈਲੀਗ੍ਰਾਮ ਆਫਿਸ ਵਿੱਚ ਨੌਕਰੀ ਕਰਦੀ ਸੀ। ਇਸ ਬੱਚੇ ਕਰਕੇ ਉਹਨਾਂ ਨੇ ਨੌਕਰੀ ਛੱਡ ਦਿੱਤੀ ਸੀ। ਮੈਨੂੰ ਤਾਂ ਛੋਟੇ ਬੱਚਿਆਂ ਨਾਲ ਵਕਤ ਨਹੀਂ ਸੀ ਮਿਲਦਾ। ਪਰ ਉਹ ਇਕੱਲੇਪਣ ਤੋਂ ਉੱਬ ਕੇ ਕਦੇ-ਕਦਾਈ ਵਾਲ ਧੋ ਕੇ ਤੇਲ ਕੰਘੀ ਲੈ ਕੇ ਹੀ ਸਾਡੇ ਘਰ ਆ ਜਾਂਦੀ। ਫਿਰ ਬਹੁਤ ਆਰਾਮ ਨਾਲ ਤੇਲ ਲਾ ਕੇ ਗੱਲਾਂ ਕਰਦਿਆਂ ਹੋਇਆਂ ਕੰਘੀ ਵੀ ਇੱਥੇ ਹੀ ਬੈਠਿਆਂ ਕਰ ਲੈਂਦੀ ਸੀ। ਉਹਨੂੰ ਬੋਲਦਿਆਂ ਮੈਂ ਦੇਖਿਆ ਕਿ ਉਹਦੀਆਂ ਬਹੁਤੀਆਂ ਗੱਲਾਂ ਆਪਣੇ ਪੁੱਤ ਦੇ ਚਾਰੇ ਪਾਸੇ ਘੁੰਮਦੀਆਂ ਰਹੀਆਂ। ਅਨਿਲ ਇਹੋ ਜਿਹਾ, ਅਨਿਲ ਲਈ ਆਹ ਬਣਾਇਆ, ਅਨਿਲ ਨੂੰ ਆਹ ਚੀਜ਼ ਦਿਵਾਉਣੀ ਆ, ਉਹਦੇ ਸਕੂਲ ਆਉਣ 'ਤੇ ਹੀ ਉਹਨੂੰ ਇਹ ਚੀਜ਼ ਮਿਲਣੀ ਚਾਹੀਦੀ ਆ, ਅਨਿਲ ਲਈ ਟਿਊਸ਼ਨ ਦਾ ਇੰਤਜ਼ਾਮ ਕਰਨਾ, ਇਸ ਵਾਰ ਅਨਿਲ ਨੇ ਛੁੱਟੀਆਂ 'ਚ ਪਹਾੜਾਂ 'ਤੇ ਜਾਣ ਲਈ ਕਿਹਾ, ਗੱਡੀ ਦੀ ਬੁਕਿੰਗ ਕਰਵਾਉਣੀ ਹੈ, ਆਦਿ ਆਦਿ ਗੱਲਾਂ ਉਹ ਹਮੇਸ਼ਾ ਕਰਦੀ ਰਹਿੰਦੀ। ਪਹਿਲਾਂ ਤਾਂ ਮੈਂ ਇਹੀ ਸੋਚਦੀ ਕਿ ਇਹਨਾਂ ਦਾ ਇੱਕੋ ਇੱਕ ਬੱਚਾ ਹੈ, ਇਸ ਕਾਰਨ ਉਹਦੇ ਸਾਰੇ ਸ਼ੌਂਕ ਪੂਰੇ ਕਰਦੇ ਹੋਣਗੇ, ਉਸ ਦੀ ਗੱਲਾਂ ਮੰਨਣ ਵਿੱਚ ਲੱਗੇ ਰਹਿੰਦੇ ਹੋਣਗੇ। ਫਿਰ ਇੱਕ ਦਿਨ ਮੈਂ ਐਵੇਂ ਹੀ ਹਾਸੇ ਵਿੱਚ ਕਹਿ ਦਿੱਤਾ, ਮਿਸਿਜ਼ ਖੰਨਾ, ਇੱਕੋ ਪੁੱਤ ਹੈ ਤਾਂ ਕੀ ਉਸ ਨੂੰ ਪੂਰੀ ਤਰ੍ਹਾਂ ਵਿਗਾੜ ਹੀ ਲੈਣਾ ਹੈ? ਕਿਸੇ ਗੱਲ 'ਤੇ ਰੋਕਣਾ ਟੋਕਣਾ ਵੀ ਚਾਹੀਦਾ ਹੈ ਬੱਚੇ ਨੂੰ। ਉਹ ਆਪਣੀਆਂ ਦੋਵੇਂ ਅੱਖਾਂ ਭਰ ਕੇ ਬੋਲੀ, ਮਿਸਿਜ਼ ਸ਼ਰਮਾ, ਇੱਕੋ ਹੀ ਪੁੱਤ ਹੈ, ਤਾਂ ਹੀ ਅਸੀਂ ਇਹਦੇ ਸ਼ੌਕ ਪੂਰੇ ਕਰਨ ਵਿੱਚ ਲੱਗੇ ਰਹਿੰਦੇ ਹਾਂ। ਅਜਿਹਾ ਨਹੀਂ ਹੈ, ਸਗੋਂ ਇੱਕ ਬਹੁਤ ਅਨੋਖਾ ਤੇ ਕੀਮਤੀ ਰਤਨ ਆ ਸਾਡਾ ਪੁੱਤ। ਇਸ ਲਈ ਸਾਨੂੰ ਉਹੀ ਉਹ ਦਿਖਾਈ ਦਿੰਦਾ ਹੈ ਹਮੇਸ਼ਾ। ਅੱਛਾ ਮਿਸਿਜ਼ ਖੰਨਾ, ਅਜਿਹੀ ਕੀ ਗੱਲ ਹੈ ਬਈ ਤੁਹਾਡੇ ਪੁੱਤ ਵਿੱਚ? ਅਸਲ ਵਿੱਚ ਮਿਸਿਜ਼ ਸ਼ਰਮਾ, ਸਾਡੇ ਤਾਂ ਕੋਈ ਔਲਾਦ ਹੋਈ ਹੀ ਨਹੀਂ ਸੀ। ਇਸ ਨੂੰ ਤਾਂ ਅਸੀਂ ਗੋਦ ਲਿਆ ਤੇ ਆਪਣੀ ਰਿਸ਼ਤੇਦਾਰੀ ਵਿੱਚੋਂ ਹੀ ਲਿਆ।
ਵਿਆਹ ਦੇ 9 ਸਾਲਾਂ ਬਾਅਦ ਵੀ ਜਦੋਂ ਅਸੀਂ ਤਰਸ ਗਏ ਸੀ ਔਲਾਦ ਨੂੰ, ਇਹ ਸਾਨੂੰ ਮਿਲਿਆ। ਹੁਣ ਤੁਸੀਂ ਦੱਸੋ, ਸਾਨੂੰ ਇਹੋ ਦਿਖਾਈ ਨਾ ਦੇਵੇ ਤਾਂ ਹੋਰ ਕੀ ਕਰੀਏ? ਹੁਣ ਮੈਂ ਵੇਖਿਆ ਜਿਵੇਂ-ਜਿਵੇਂ ਉਹਨਾਂ ਦਾ ਪੁੱਤ ਵੱਡਾ ਹੋ ਰਿਹਾ ਸੀ, ਉਵੇਂ-ਉਵੇਂ ਉਹਦੇ ਮੂੰਹੋਂ ਗੱਲ ਨਿਕਲਦੀ ਬਾਅਦ ਵਿੱਚ, ਪੂਰੀ ਪਹਿਲਾਂ ਹੋ ਜਾਂਦੀ ਸੀ। ਵੇਖਦਿਆਂ ਵੇਖਦਿਆਂ ਪੁੱਤ 24 ਸਾਲਾਂ ਦਾ ਹੋ ਗਿਆ। ਭਾਵੇਂ ਉਹਦੀ ਇੱਕ ਅੱਖ ਵਿੱਚ ਨੁਕਸ ਸੀ, ਯਾਨੀ ਥੋੜ੍ਹਾ ਜਿਹਾ ਵਿੰਗਾ ਦੇਖਦਾ ਸੀ, ਪਰ ਕੱਦ ਕਾਠ ਵਿੱਚ ਮਿਸਟਰ ਖੰਨਾ ਵਾਂਗ ਲੰਬਾ ਨਿਕਲਿਆ। ਦੇਖਣ 'ਤੇ ਕੋਈ ਨਹੀਂ ਸੀ ਕਹਿ ਸਕਦਾ ਕਿ ਉਹਨਾਂ ਦਾ ਗੋਦ ਲਿਆ ਹੋਇਆ ਪੁੱਤ ਆ। ਉਹਨਾਂ ਦੋਹਾਂ ਨੂੰ ਪੁੱਤ ਦੇ 24ਵੇਂ ਸਾਲ ਲੱਗਦੇ ਉਹਦੇ ਵਿਆਹ ਦਾ ਚਾਅ ਚੜ੍ਹ ਗਿਆ। ਮਿਸਟਰ ਖੰਨਾ ਦੇ ਆਫਿਸ 'ਚ ਕੰਮ ਕਰਨ ਵਾਲੇ ਉਹਨਾਂ ਦੇ ਇੱਕ ਕੁਲੀਗ ਦੀ ਧੀ ਹੀ ਉਸ ਨੂੰ ਪਸੰਦ ਆ ਗਈ। ਉਹਨਾਂ ਨੇ ਵੀ ਮੁੰਡੇ ਨੂੰ ਪਸੰਦ ਕਰ ਲਿਆ। ਇਸ ਤਰ੍ਹਾਂ ਕੁੜਮਾਈ ਵੀ ਉਹਨਾਂ ਨੇ ਬਹੁਤ ਧੂਮ-ਧਾਮ ਨਾਲ ਕੀਤੀ ਸੀ। ਪਰ ਹੁਣ ਜਦੋਂ ਵੀ ਮਿਸਿਸ ਖੰਨਾ ਮੇਰੇ ਕੋਲ ਆਉਂਦੀ ਤਾਂ ਜਿਹੜੀ ਖੁਸ਼ੀ ਉਹਨੂੰ ਆਪਣੇ ਪੁੱਤ ਦੇ ਕੁੜਮਾਈ ਤੋਂ ਪਹਿਲਾਂ ਹੁੰਦੀ ਸੀ, ਉਹ ਹੁਣ ਨਹੀਂ ਸੀ। ਹੌਲੀ-ਹੌਲੀ ਉਸ ਦੀ ਮਾਯੂਸੀ ਦੀ ਵਜ੍ਹਾ ਸਮਝ ਆ ਚੁੱਕੀ ਸੀ। ਹੁਣ ਉਹ ਕੁੜੀ ਦੀ ਮਾਂ ਦੀਆਂ ਚਲਾਕੀਆਂ ਭਰੀਆਂ ਗੱਲਾਂ ਦੱਸਣ ਲੱਗ ਪਈ ਸੀ। ਮੂੰਹੋਂ ਬੜਬੋਲੀ ਤੇ ਮੂੰਹ ਫੱਟ ਕੁੜੀ ਦੀ ਮਾਂ ਆਪਣੀ ਹੀ ਗੱਲ ਮਨਵਾਉਣ ਲਈ ਮੇਰੇ 'ਤੇ ਜ਼ੋਰ ਪਾ ਦਿੰਦੀ ਆ, ਪਰ ਮੇਰੀ ਗੱਲ ਉਹ ਇਸ ਤਰ੍ਹਾਂ ਟਾਲ ਦਿੰਦੀ ਆ ਜਿਵੇਂ ਤਾਂ ਉਹ ਮੁੰਡੇ ਦੀ ਮਾਂ ਹੋਵੇ ਤੇ ਮੈਂ ਕੁੜੀ ਦੀ ਮਾਂ ਹੋਵਾਂ। ਗੱਲ-ਗੱਲ ਵਿੱਚ ਉਹ ਮੇਰੇ 'ਤੇ ਰੋਅਬ ਪਾਉਣ ਲੱਗੀ ਆ। ਇੱਕ ਦਿਨ ਜਦੋਂ ਉਹ ਬਹੁਤ ਉਦਾਸ ਹੋ ਕੇ ਮਿਸਿਸ ਖੰਨਾ ਨੇ ਕਿਹਾ ਤਾਂ ਮੇਰੇ ਕੋਲੋਂ ਵੀ ਰਿਹਾ ਨਾ ਗਿਆ। ਮੈਂ ਉਹਨੂੰ ਆਪਣੀ ਸਹੇਲੀ ਸਮਝਦਿਆਂ ਸਲਾਹ ਦਿੱਤੀ, ਮਿਸਿਸ ਖੰਨਾ, ਕੱਲ੍ਹ ਨੂੰ ਤੁਹਾਡੀ ਤੇ ਤੁਹਾਡੇ ਪੁੱਤ ਦੀ ਜ਼ਿੰਦਗੀ ਸੁੱਖਾਂ ਨਾਲ ਭਰੀ ਹੋਵੇ, ਇਹਦੀ ਕੀ ਗਰੰਟੀ ਆ? ਜੇ ਅੱਜ ਤੁਹਾਨੂੰ ਰਾਸ ਨਹੀਂ ਆਇਆ ਇਹ ਰਿਸ਼ਤਾ, ਕੱਲ੍ਹ ਦੀ ਅਛਾਈ ਲਈ ਇਸ ਨੂੰ ਅੱਜ ਹੀ ਮੁਕਾ ਦੇਵੋ ਤਾਂ ਚੰਗਾ ਰਹੇਗਾ। ਹੁਣੇ ਤੋੜ ਤੜਿੱਕ ਕਰਨ ਵਿੱਚ ਕੋਈ ਹਰਜ ਨਹੀਂ। ਮੇਰੀ ਗੱਲ ਸੁਣ ਕੇ ਜਿਵੇਂ ਉਹਨੂੰ ਹੌਸਲਾ ਮਿਲ ਗਿਆ। ਉਹਦੇ ਚਿਹਰੇ 'ਤੇ ਚਮਕ ਆ ਗਈ। ਪਰ ਇਹ ਸਾਰਾ ਕੁਝ ਥੋੜ੍ਹੇ ਚਿਰ ਲਈ ਸੀ, ਕਿਉਂਕਿ ਆਫਿਸ ਦੇ ਕੁਲੀਗ ਨਾਲ ਰਿਸ਼ਤੇਦਾਰੀ ਹੋ ਜਾਣ ਕਰਕੇ ਉਸ ਨੂੰ ਤੋੜ ਦੇਣ ਵਿੱਚ ਮਿਸਟਰ ਖੰਨਾ ਦੀ ਬਹੁਤ ਬੇਇੱਜ਼ਤੀ ਸੀ। ਬਸ ਫੇਰ ਕੀ ਸੀ, ਵਿਆਹ ਦਾ ਦਿਨ ਪੱਕਾ ਹੋ ਗਿਆ। ਫਿਰ ਉਹ ਦਿਨ ਵੀ ਆ ਗਿਆ ਜਦੋਂ ਵਾਜੇ ਗਾਜੇ ਨਾਲ ਨੂੰਹ ਰਾਣੀ ਘਰ ਆ ਗਈ। ਹੁਣ ਕਈ ਦਿਨ ਤਾਂ ਮਿਸਿਸ ਖੰਨਾ ਮੇਰੇ ਕੋਲ ਆਈ ਹੀ ਨਹੀਂ ਸੀ। ਦੋ ਵਾਰ ਮਿਲੀ ਤਾਂ ਬਹੁਤ ਖੁਸ਼ ਲੱਗ ਰਹੀ ਸੀ। ਕਾਫੀ ਚਿਰ ਖੜ੍ਹੀ ਰਹੀ। ਉਹ ਆਪਣੀ ਨੂੰਹ ਦੇ ਗੁਣ ਗਾਉਂਦੀ ਨਹੀਂ ਸੀ ਥੱਕ ਰਹੀ ਕਿ ਉਹ ਤਾਂ ਮਾਂ ਵਾਂਗ ਬਿਲਕੁਲ ਵੀ ਨਹੀਂ, ਉਹ ਕੁੜੀ ਤਾਂ ਬਹੁਤ ਸਮਝਦਾਰ ਆ। ਆਉਂਦੇ ਸਾਰ ਘਰ ਦਾ ਸਾਰਾ ਕੰਮਕਾਰ ਸਾਂਭ ਲਿਆ ਉਸਨੇ।
ਉਹਨਾਂ ਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ। ਇੰਨੀ ਸਿਆਣੀ ਆ ਮੇਰੀ ਨੂੰਹ ਤਾਂ, ਆਪਣੀ ਮਾਂ ਵਾਂਗ ਤਾਂ ਬਿਲਕੁਲ ਵੀ ਨਹੀਂ। ਹੁਣ ਮਿਸਿਸ ਖੰਨਾ ਮੇਰੇ ਘਰ ਘੱਟ ਹੀ ਆਉਣ ਲੱਗ ਪਈ ਸੀ। ਸ਼ਾਇਦ ਹੁਣ ਉਹਦਾ ਇਕੱਲਾਪਨ ਦੂਰ ਹੋ ਗਿਆ ਸੀ, ਇਸ ਤਰ੍ਹਾਂ ਮੈਂ ਸੋਚਦੀ। ਕੋਈ 2-2.5 ਮਹੀਨਿਆਂ ਬਾਅਦ ਇੱਕ ਦਿਨ ਮਿਸਿਸ ਖੰਨਾ ਬਹੁਤ ਮਾਯੂਸ ਸ਼ਕਲ ਲੈ ਕੇ ਮੇਰੇ ਕੋਲ ਆਉਂਦਿਆਂ ਕਹਿਣ ਲੱਗੇ, ਬਈ ਮਿਸਿਸ ਸ਼ਰਮਾ, ਇੱਕ ਕੱਪ ਚਾਹ ਹੀ ਪਿਲਾ ਦਿਓ ਅੱਜ। ਅੱਜ ਤਾਂ ਸਵੇਰ ਤੋਂ ਚਾਹ ਵੀ ਨਸੀਬ ਨਹੀਂ ਹੋਈ। ਕਿਉਂ ਬਈ ਮਿਸਿਸ ਖੰਨਾ, ਕੀ ਹੋ ਗਿਆ? ਮਿਸਿਸ ਖੰਨਾ, ਚਾਹ ਤਾਂ ਮੈਂ ਪਿਲਾ ਦਿੰਦੀ ਹਾਂ, ਪਰ ਨਸੀਬ ਨਹੀਂ ਹੋਈ ਵਾਲੀ ਕਿਹੜੀ ਗੱਲ ਹੋ ਗਈ? ਬਸ ਮਿਸਿਸ ਸ਼ਰਮਾ, ਕੱਲ੍ਹ ਰਾਤ ਦੇ ਨੂੰਹ ਦੇ ਪੇਕੇ ਤੋਂ ਕੁਝ ਲੋਕ ਆਏ ਹੋਏ ਨੇ। ਮੈਂ ਪਹਿਲਾਂ ਵੀ ਨੂੰਹ ਨੂੰ ਪਿਆਰ ਨਾਲ ਸਮਝਾਇਆ ਸੀ ਕਿ ਜਦੋਂ ਬਾਹਰੋਂ ਕਿਤੋਂ ਕੋਈ ਰਿਸ਼ਤੇਦਾਰ ਆਉਣ, ਭਾਵੇਂ ਉਹ ਕਿਸੇ ਦੇ ਵੀ ਪ੍ਰਾਹੁਣੇ ਹੋਣ ਜਾਂ ਕਿਸੇ ਦੇ ਵੀ ਰਿਸ਼ਤੇਦਾਰ ਹੋਣ, ਕੁਝ ਖਾਣਾ ਦੇਸੀ ਘਿਓ 'ਚ ਬਣਾ ਲਿਆ ਕਰ ਤੇ ਬਾਕੀ ਫਰਾਈ ਕਰਨ ਦਾ ਕੰਮ ਬਨਸਪਤੀ ਘਿਓ 'ਚ ਕਰ ਲਿਆ ਕਰ। ਰਾਤ ਵੀ ਇਸ ਨੂੰ ਸਾਰੇ ਪਕੌੜੇ ਦੇਸੀ ਘਿਓ ਵਿੱਚ ਤਲਦਿਆਂ ਵੇਖ ਕੇ ਮੈਂ ਉਹੀ ਗੱਲ ਕਹਿ ਦਿੱਤੀ ਤਾਂ ਮਹਿਮਾਨਾਂ ਸਾਹਮਣੇ ਬਵਾਲ ਮਚਾ ਦਿੱਤਾ। ਹੁਣ ਸਵੇਰ ਤੋਂ ਉਹਨਾਂ ਦੀ ਖਾਤਰਦਾਰੀ ਵਿੱਚ ਲੱਗੀ ਹੋਈ ਆ। 11 ਵਜੇ ਤੱਕ ਨਾਸ਼ਤਾ ਪਾਣੀ ਤਾਂ ਛੱਡੋ, ਚਾਹ ਦਾ ਕੱਪ ਵੀ ਨਹੀਂ ਪੁੱਛਿਆ ਮੈਨੂੰ। ਰਸੋਈ ਵਿੱਚ ਆਪ ਚਾਹ ਬਣਾਉਣ ਜਾਵਾਂ ਤਾਂ ਹਜੇ ਗੈਸ ਚੁੱਲ੍ਹਾ ਖਾਲੀ ਨਹੀਂ, 3 ਵਾਰ ਇਹੋ ਕਹਿ ਕੇ ਮੈਨੂੰ ਬਾਹਰ ਭੇਜ ਦਿੱਤਾ। ਪੁੱਤ ਤੇ ਇਹ ਤਾਂ ਆਫਿਸ ਚਲੇ ਗਏ। ਉਹ ਸਾਰੇ ਰਿਸ਼ਤੇਦਾਰ ਅੱਡ ਕਮਰੇ ਵਿੱਚ ਬੈਠੇ ਖਿੜ-ਖਿੜ ਕੇ ਹੱਸ ਰਹੇ ਨੇ। ਮੈਂ ਉੱਠ ਕੇ ਇੱਥੇ ਆ ਗਈ। ਮੈਨੂੰ ਪਤਾ ਮਿਸਿਸ ਖੰਨਾ ਦਾ ਬਹੁਤਾ ਕਸੂਰ ਨਹੀਂ ਹੋ ਸਕਦਾ। ਉਹ ਤਾਂ ਬਹੁਤ ਡਰਪੋਕ ਕਿਸਮ ਦੀ ਜਨਾਨੀ ਆ, ਲਾਡ ਪਿਆਰ ਕਰਨ ਵਾਲੀ ਔਰਤ ਆ। ਮੈਨੂੰ ਲੱਗਿਆ ਕਿ ਬਹੂ ਆਪਣੀ ਮਾਂ ਦੀ ਪਰਛਾਈ ਬਣ ਕੇ ਉਹਦੇ ਰੰਗ ਢੰਗ ਦਿਖਾਉਣ ਲੱਗ ਪਈ ਆ। ਫਿਰ ਸੱਚਮੁੱਚ ਬਾਅਦ ਵਾਲੇ ਬਹੁਤ ਸਾਰੇ ਦੁਖਦਾਈ ਦਿਨ ਮਿਸਿਸ ਖੰਨਾ ਦੇ ਰੋ-ਰੋ ਕੇ ਲੰਘਣ ਲੱਗੇ ਸੀ। ਪੁੱਤ ਵੀ ਉਹਦੀ ਸੁਣਦਾ ਨਹੀਂ ਸੀ। ਉਸ 'ਤੇ ਵੀ ਉਹਦੇ ਸਹੁਰਿਆਂ ਦਾ ਰੰਗ ਪੂਰੀ ਤਰ੍ਹਾਂ ਚੜ੍ਹ ਚੁੱਕਿਆ ਸੀ। ਫਿਰ ਇੱਕ ਦਿਨ ਮੈਂ ਮਿਸਿਸ ਖੰਨਾ ਨੂੰ ਜ਼ਾਰੋ-ਜ਼ਾਰ ਰੋਂਦੇ ਦੇਖਿਆ। ਪੁੱਤ ਤੇ ਨੂੰਹ ਘਰ ਛੱਡ ਕੇ ਜਾ ਰਹੇ ਸੀ। ਕੁੜੀ ਦੀ ਮਾਂ ਨੇ ਆਪਣੇ ਘਰ ਦੇ ਨੇੜੇ ਇੱਕ ਛੋਟਾ ਜਿਹਾ ਕਮਰਾ ਕਿਰਾਏ 'ਤੇ ਲੈ ਕੇ ਦਿੱਤਾ ਸੀ ਉਹਨਾਂ ਨੂੰ। ਉਹ ਲੋਕ ਆਪਣਾ ਇੰਨਾ ਵੱਡਾ ਘਰ ਛੱਡ ਕੇ ਉਸ ਛੋਟੀ ਜਿਹੀ ਕੋਠੜੀ ਨੁਮਾ ਘਰ ਵਿੱਚ ਆਪਣੀ ਅੱਡ ਦੁਨੀਆ ਵਸਾਉਣ ਜਾ ਰਹੇ ਸਨ। ਮੈਂ ਮਿਸਿਸ ਖੰਨਾ ਨੂੰ ਬਹੁਤ ਹੌਸਲਾ ਦਿੱਤਾ। ਘਰ ਘਰ ਦੀ ਇਹੋ ਕਹਾਣੀ ਦਾ ਵਾਸਤਾ ਪਾ ਕੇ ਉਹਨਾਂ ਦੀ ਹਿੰਮਤ ਬਣਾਈ ਸੀ। 2 ਦਿਨਾਂ ਤੱਕ ਉਸ ਨੇ ਆਪਣੀ ਰਸੋਈ 'ਚ ਪੈਰ ਨਹੀਂ ਸੀ ਰੱਖਿਆ। ਮੈਂ ਹੀ ਉਹਨਾਂ ਨੂੰ ਚਾਹ ਪਾਣੀ ਰੋਟੀ ਪਹੁੰਚਾਉਂਦੀ ਰਹੀ। ਇਸ ਤਰ੍ਹਾਂ ਇਕੱਲੇ ਸਹੀ ਪਰ ਜ਼ਿੰਦਗੀ ਨੂੰ ਫਿਰ ਜਿਉਣ ਵੱਲ ਮੋੜਾ ਪਾ ਦਿੱਤਾ ਸੀ ਉਹਨਾਂ ਨੂੰ ਮੈਂ। ਤੇ ਹੁਣ ਫਿਰ ਪਹਿਲਾਂ ਵਾਂਗ ਆਪਣੀ ਜ਼ਿੰਦਗੀ ਜਿਉਣ ਲੱਗੇ ਸੀ।
ਮਿਸਿਸ ਖੰਨਾ ਫੇਰ ਇੱਕ ਵਾਰ ਬਹੁਤ ਰੋਈ। ਜਦੋਂ ਅਸੀਂ ਵੀ ਉਹ ਕਿਰਾਏ ਦਾ ਘਰ ਤੇ ਕਲੋਨੀ ਛੱਡ ਕੇ ਆਪਣਾ ਘਰ ਬਣਾ ਕੇ ਦੂਜੀ ਕਲੋਨੀ ਵਿੱਚ ਚਲੇ ਗਏ ਸੀ। ਉਹ ਤੋਂ ਬਾਅਦ ਅਸੀਂ ਇੰਨੇ ਵੀ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਗਏ ਕਿ ਇੱਕ ਦੋ ਵਾਰ ਛੱਡ ਕੇ ਕਈ ਸਾਲਾਂ ਤੋਂ ਮਿਸਿਸ ਖੰਨਾ ਨਾਲ ਮੇਰਾ ਕੋਈ ਮੇਲ ਮਿਲਾਪ ਨਹੀਂ ਹੋਇਆ। ਅੱਜ ਉਹਨਾਂ ਦੇ ਪੁੱਤ ਅਨਿਲ ਨੂੰ ਇਸ ਹਾਲ ਵਿੱਚ, ਮੋਨੀ ਬਾਬਾ ਦੇ ਭੇਸ ਵਿੱਚ ਮੈਂ ਇੰਨੀ ਦੂਰ ਪੰਜਾਬ ਦੇ ਇਸ ਛੋਟੇ ਜਿਹੇ ਕਸਬੇ ਵਿੱਚ ਦੇਖਿਆ। ਉਹ ਤੇ ਮੋਨੀ ਬਾਬਾ ਬਣ ਕੇ ਉਸ ਥਾਂ 'ਤੇ ਕਿਵੇਂ ਪਹੁੰਚ ਗਿਆ? ਕਿਉਂ ਇਸ ਤਰ੍ਹਾਂ ਦਾ ਭੇਸ ਧਾਰਿਆ ਉਸਨੇ? ਉਹਦੇ ਘਰ ਵਾਲੀ, ਉਹਦੇ ਮਾਪਿਆਂ ਦਾ ਕੀ ਬਣਿਆ? ਅਜਿਹੇ ਕਿੰਨੇ ਸਵਾਲ ਮੇਰੇ ਦਿਲ ਵਿੱਚ ਆਉਣ ਲੱਗੇ ਸੀ। ਕਾਫੀ ਦੂਰ ਹੋਣ 'ਤੇ ਵੀ ਮੈਂ ਦੂਜੇ ਤੀਜੇ ਦਿਨ ਮਿਸਿਸ ਖੰਨਾ ਦੇ ਘਰ ਪਹੁੰਚੀ ਤੇ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਘਰ ਵਿੱਚ ਲੱਗਿਆ ਜਿੰਦਾ ਵੇਖ ਕੇ, ਗੁਆਂਢੀਆਂ ਤੋਂ ਇਹੀ ਸੁਣ ਕੇ ਕਿ ਉਹ ਘਰ ਵੇਚ ਕੇ ਚਲੇ ਗਏ ਨੇ, ਕਿੱਥੇ ਗਏ ਨੇ ਕਿਸੇ ਨੂੰ ਕੁਝ ਨਹੀਂ ਪਤਾ। ਹੁਣ ਮੇਰਾ ਧਿਆਨ ਫਿਰ ਸੁਨਾਮ ਵਿੱਚ ਮੋਨੀ ਬਾਬਾ ਯਾਨੀ ਅਨਿਲ ਵੱਲ ਹੋ ਗਿਆ। ਮੈਂ ਉਸ ਥਾਂ 'ਤੇ ਛੇਤੀ ਤੋਂ ਛੇਤੀ ਜਾਣ ਲਈ ਛਟਪਟਾਉਣ ਲੱਗੀ ਸੀ, ਤਾਂ ਜੋ ਮਿਸਿਸ ਖੰਨਾ ਬਾਰੇ ਕੁਝ ਪਤਾ ਕਰ ਸਕਾਂ। ਕੁਝ ਦਿਨਾਂ ਬਾਅਦ ਦੁਸਹਿਰੇ ਦੀਆਂ ਛੁੱਟੀਆਂ ਆ ਗਈਆਂ। ਮੈਂ ਸਵੀਤਾ ਨੂੰ ਆਪਣੇ ਆਉਣ ਬਾਰੇ ਦੱਸ ਦਿੱਤਾ। ਉਹ ਤਾਂ ਸੁਣ ਕੇ ਬੜੀ ਖੁਸ਼ ਹੋਈ ਤੇ ਹੈਰਾਨ ਵੀ। ਇਸ ਵਾਰੀ 2 ਮਹੀਨਿਆਂ ਬਾਅਦ ਹੀ ਮੈਂ ਕਿਵੇਂ ਉੱਥੇ ਵਾਪਸ ਜਾ ਰਹੀ ਹਾਂ। ਮਿੱਥੇ ਦਿਨ ਅਨੁਸਾਰ ਮੈਂ ਸੁਨਾਮ ਪਹੁੰਚ ਗਈ। ਆਪਣੀ ਨਣਦ ਸਵੀਤਾ ਨੂੰ ਦੂਜੇ ਦਿਨ ਹੀ ਮੋਨੀ ਬਾਬਾ ਦੇ ਦਰਸ਼ਨ ਕਰਨ ਲਈ ਕਿਹਾ। ਇਹ ਸੁਣ ਕੇ ਉਹ ਹੱਸ ਪਈ ਤੇ ਮੇਰੇ ਸੁਭਾਅ ਨੂੰ ਜਾਣਦਿਆਂ ਹੋਇਆਂ ਉਹਨੇ ਇਹੋ ਸਮਝਿਆ ਕਿ ਐਨੇ ਸਿੱਧ ਪੁਰਸ਼ ਮੋਨੀ ਬਾਬਾ ਦੇ ਦਰਸ਼ਨਾਂ ਦੀ ਖਿੱਚ ਨੇ ਮੈਨੂੰ ਇੰਨੀ ਛੇਤੀ ਸੁਨਾਮ ਪਹੁੰਚਾ ਦਿੱਤਾ ਸੀ। ਭੀੜ 'ਚੋਂ ਲੰਘਦਿਆਂ ਮੈਂ ਸਿੱਧੀ ਜਾ ਕੇ ਮੋਨੀ ਬਾਬੇ ਦੇ ਸਾਹਮਣੇ ਖੜ੍ਹੀ ਹੋ ਗਈ। ਫਿਰ ਦੋਵੇਂ ਹੱਥ ਜੋੜ ਕੇ ਝੁੱਕ ਕੇ ਇੰਨਾ ਹੀ ਕਿਹਾ, "ਅਨਿਲ, ਮੈਂ ਤੈਨੂੰ ਅਲੱਗ ਮਿਲਣਾ ਚਾਹੁੰਦੀ ਹਾਂ। ਦੱਸ ਤੂੰ ਮੈਨੂੰ ਕਿੱਥੇ ਮਿਲੇਂਗਾ?" ਉਸ ਨੇ ਹੈਰਾਨ ਹੋ ਕੇ ਅੱਖਾਂ ਉੱਪਰ ਚੁੱਕੀਆਂ ਤੇ ਮੈਂ ਸਿੱਧਾ ਉਹਦੀਆਂ ਅੱਖਾਂ 'ਚ ਦੇਖਿਆ। "ਛੇਤੀ ਦੱਸੋ, ਕਿੱਥੇ ਮਿਲੋਗੇ? ਮੈਂ ਕੱਲ੍ਹ ਸਵੇਰੇ 5 ਵਜੇ ਕਾਰ ਲੈ ਕੇ ਆਵਾਂਗੀ ਤੇ ਮੈਨੂੰ ਬਾਹਰ ਵਾਲੀ ਮਸਜਿਦ ਵੱਲ ਕੋਲ ਖੜ੍ਹਾ ਮਿਲੀਂ।" ਇਹ ਆਖ ਕੇ ਮੈਂ ਚਲੀ ਗਈ। ਰਾਤ ਮੈਂ ਬਹੁਤ ਮੁਸ਼ਕਿਲ ਨਾਲ ਲੰਘਾਈ। ਦਿਮਾਗ ਵਿੱਚ ਇੰਨੇ ਸਵਾਲ ਆਏ ਜਿਵੇਂ ਤੂਫਾਨ ਆ ਗਿਆ ਹੋਵੇ। ਭਾਵੇਂ ਇਸ ਗੱਲ 'ਤੇ ਮੈਂ ਨਿਸ਼ਚਿਤ ਜ਼ਰੂਰ ਸੀ ਕਿ ਅਨਿਲ ਮੇਰੀ ਦੱਸੀ ਥਾਂ 'ਤੇ ਜ਼ਰੂਰ ਆਵੇਗਾ। ਦਿਨ ਚੜ੍ਹਦੇ 5 ਵਜੇ ਮੈਂ ਕਾਰ ਲੈ ਕੇ ਮਸਜਿਦ ਦੇ ਕੋਲ ਪਹੁੰਚ ਗਈ ਤੇ ਅਨਿਲ ਪਹਿਲਾਂ ਤੋਂ ਹੀ ਉੱਥੇ ਖੜ੍ਹਾ ਸੀ। ਮੈਂ ਕਾਰ ਦੀ ਤਾਕੀ ਖੋਲ੍ਹੀ ਤੇ ਉਹਨੂੰ ਅੰਦਰ ਬਿਠਾਇਆ ਤੇ ਗੱਡੀ ਚਲਾਉਂਦਿਆਂ ਸੰਗਰੂਰ ਵਾਲੀ ਸੜਕ 'ਤੇ ਪੈ ਗਈ।
ਥੋੜ੍ਹੀ ਅੱਗੇ ਜਾ ਕੇ ਗੱਡੀ ਖੜ੍ਹੀ ਕਰਕੇ ਉਹਨੂੰ ਪੁੱਛਿਆ, ਅਨਿਲ, ਇਹ ਸਭ ਕੀ ਆ? ਕੀ ਢੋਂਗ ਹੋ ਰਿਹਾ? ਇਹ ਮੋਨੀ ਬਾਬਾ ਬਣ ਕੇ ਕਿਉਂ ਲੋਕਾਂ ਨੂੰ ਠੱਗ ਰਿਹਾ? ਸਿੱਧੇ ਸਾਦੇ ਲੋਕਾਂ ਨਾਲ ਕਿਉਂ ਖੇਡ ਰਿਹਾ? ਤੇਰਾ ਟੱਬਰ ਕਿੱਥੇ ਆ? ਤੇਰੀ ਪਤਨੀ ਕਿੱਥੇ ਚਲੀ ਗਈ? ਮੈਂ ਦੇਖਿਆ ਮੇਰੀ ਇੰਨੀ ਗੱਲ ਸੁਣ ਕੇ ਉਹ ਰੋਣ ਲੱਗ ਪਿਆ। ਰੋਂਦੇ ਹੋਏ ਬੋਲਿਆ, ਮਾਸੀ ਜੀ, ਮੈਂ ਤਾਂ ਬਸ ਦੁਖੀ ਹਾਂ, ਥਾਂ ਥਾਂ ਭਟਕਦਿਆਂ ਪਤਾ ਨਹੀਂ ਇੱਥੇ ਕਿਵੇਂ ਪਹੁੰਚ ਗਿਆ। ਮੈਂ ਕਿਸੇ ਨੂੰ ਕੀ ਠੱਗਾਂਗਾ, ਕੀ ਦੁੱਖ ਪਹੁੰਚਾਵਾਂਗਾ, ਮੈਂ ਤਾਂ ਆਪ ਠੱਗਿਆ ਗਿਆ। ਇਹ ਸੰਸਾਰ ਹੀ ਧੋਖੇ ਦੇ ਛਲਾਵੇ ਨਾਲ ਭਰਿਆ ਹੋਇਆ ਮਾਸੀ ਜੀ। ਮੈਂ ਤਾਂ ਆਪਣੇ ਕਹਿਲਾਉਣ ਵਾਲੇ ਠੱਗਾਂ ਤੋਂ ਦੂਰ, ਬਹੁਤ ਦੂਰ ਇੱਥੇ ਛੋਟੀ ਜਿਹੀ ਥਾਂ 'ਤੇ ਸ਼ਾਂਤੀ ਪਾਉਣ ਦੇ ਮਕਸਦ ਨਾਲ ਰਿਹਾ ਹਾਂ। ਇਸ ਥਾਂ ਵੀ ਤੁਸੀਂ ਮੈਨੂੰ ਅਨਿਲ ਕਹਿ ਕੇ ਬਹੁਤ ਪਹਿਲਾਂ ਵਾਲੇ ਅਨਿਲ ਤੇ ਉਹਦੇ ਰਿਸ਼ਤਿਆਂ ਨੂੰ ਦੁਬਾਰਾ ਉਜਾਗਰ ਕਰ ਦਿੱਤਾ। ਹੁਣ ਮੈਂ ਹੋਰ ਕਿੱਥੇ ਜਾਵਾਂ, ਕਿੱਥੇ ਜਾਵਾਂ ਮਾਸੀ ਮੈਂ? ਐਨਾ ਆਖ ਕੇ ਉਹ ਉੱਚੀ ਉੱਚੀ ਰੋਣ ਲੱਗ ਪਿਆ। ਮੈਂ ਅਨਿਲ ਦੇ ਸਿਰ 'ਤੇ ਪਿਆਰ ਭਰਿਆ ਹੱਥ ਫੇਰਿਆ, ਉਹਨੂੰ ਛਾਤੀ ਨਾਲ ਲਾ ਕੇ ਚੁੱਪ ਕਰਵਾਇਆ। ਦੇਖ ਅਨਿਲ ਬੇਟਾ, 2 ਸਾਲਾਂ ਤੋਂ ਇੱਥੇ ਰਹਿ ਕੇ ਵੀ ਤੂੰ ਆਪਣੇ ਦੁੱਖਾਂ ਕੋਲੋਂ ਮੁਕਤ ਨਹੀਂ ਹੋ ਸਕਿਆ। ਅਨਿਲ ਪੁੱਤ, ਆਦਮੀ ਕਿਤੇ ਵੀ ਦੂਰ, ਬਹੁਤ ਦੂਰ ਕਿਉਂ ਨਾ ਚਲਿਆ ਜਾਵੇ, ਪਰ ਆਪਣੇ ਆਪ ਤੋਂ ਦੂਰ ਨਹੀਂ ਭੱਜ ਸਕਦਾ। ਆਪਣੇ ਦੁੱਖ ਕਸ਼ਟਾਂ ਦਾ ਹੱਲ ਤਾਂ ਕੱਢ ਕੇ ਹੀ ਸ਼ਾਂਤੀ ਮਿਲ ਸਕਦੀ ਆ। ਬਾਕੀ ਰਹੀਆਂ ਲੋਕਾਂ ਦੀਆਂ ਗੱਲਾਂ, ਤਾਂ ਸਾਡੇ ਇੱਥੇ ਤਾਂ ਲੋਕਾਂ ਦੇ ਵਿਚਾਰੇ ਸਿੱਧੇ ਸਾਦੇ ਭੋਲੇ ਭਾਲੇ ਨੇ। 2 ਦਿਨਾਂ ਤੱਕ ਇੱਕੋ ਥਾਂ ਚੁੱਪਚਾਪ ਆਪਣੇ ਦੁੱਖ ਤੋਂ ਦੁਖੀ ਹੋਏ ਬੰਦੇ ਨੂੰ ਦੇਖ ਕੇ ਹੀ ਉਸ ਵਿੱਚ ਰੱਬ ਦੇ ਦਰਸ਼ਨ ਕਰਨ ਲੱਗਦੇ ਨੇ। ਪਰ ਪੁੱਤ, ਕੀ ਇਸ ਦੁੱਖ ਤੇ ਕਸ਼ਟ ਨੇ ਤੈਨੂੰ ਇਸ ਹਾਲ ਤੱਕ ਪਹੁੰਚਾਇਆ? ਦੱਸ ਤਾਂ ਸਹੀ ਮੈਨੂੰ। ਕੀ ਦੱਸਾਂ ਮਾਸੀ, ਘਰ ਤੋਂ ਮੰਮੀ ਤੇ ਡੈਡੀ ਤੋਂ ਅਲੱਗ ਹੋ ਕੇ ਮੈਂ ਦੁੱਖ ਹੀ ਦੁੱਖ ਪਾਇਆ, ਕਸ਼ਟਾਂ 'ਚ ਉਲਝਿਆ ਰਿਹਾ। ਮੈਂ ਹਮੇਸ਼ਾ ਅਖੀਰ ਇੰਨਾ ਦੁਖੀ ਹੋ ਗਿਆ ਕਿ ਸਭ ਕੁਝ ਛੱਡ ਛਡਾ ਕੇ ਨਿਕਲ ਗਿਆ ਉਸੇ ਘਰ ਤੋਂ, ਜਿੱਥੇ ਅੱਡ ਹੋ ਕੇ ਆਪਣੇ ਘਰ ਵਾਲੀ ਨਾਲ ਉਸ ਨੂੰ ਵਸਾਉਣ ਦਾ ਸੁਪਨਾ ਲੈ ਕੇ ਮੰਮੀ ਡੈਡੀ ਦਾ ਘਰ ਛੱਡਿਆ ਸੀ। ਆਪਣੇ ਘਰੋਂ ਅੱਡ ਹੋ ਕੇ 1 ਸਾਲ ਬਾਅਦ ਹੀ ਮੇਰੇ ਘਰ ਪੁੱਤ ਨੇ ਜਨਮ ਲਿਆ ਸੀ। ਮੰਮੀ ਡੈਡੀ ਨੂੰ ਪਤਾ ਲੱਗਿਆ ਤਾਂ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਮੇਰੇ ਘਰੇ ਪਹੁੰਚੇ ਸੀ ਆਪਣੇ ਪੋਤੇ ਨੂੰ ਦੇਖਣ। ਪਰ ਮੇਰੀ ਪਤਨੀ ਨੇ ਤੇ ਉਹਦੀ ਮਾਂ ਨੇ ਉਹਨਾਂ ਦਾ ਆਉਣਾ ਤਾਂ ਕੀ, ਉਹਨਾਂ ਦੀ ਪਰਛਾਈ ਵੀ ਮੇਰੇ ਪੁੱਤ 'ਤੇ ਨਾ ਪੈਣ ਦਿੱਤੀ। ਉਹਨਾਂ ਨੂੰ ਇਹੋ ਖਤਰਾ ਸੀ ਕਿ ਜੇ ਉਹਨਾਂ ਦਾ ਇੱਥੇ ਆਉਣਾ ਜਾਣਾ ਸ਼ੁਰੂ ਹੋ ਗਿਆ, ਉਹ ਮੈਨੂੰ ਵਾਪਸ ਉਸੇ ਘਰ ਵਿੱਚ ਲੈ ਜਾਣਗੇ। ਬਸ ਪਤਨੀ ਦੀ ਮਾਂ ਤੇ ਬੱਚੇ ਨੂੰ ਆਪਣੇ ਘਰ ਲੈ ਗਈ।
ਮੇਰੇ ਮਾਪੇ ਤਰਸਦੇ ਰਹਿ ਗਏ, ਉਹਨੂੰ ਦੇਖੇ ਬਿਨਾਂ ਵਾਪਸ ਮੁੜ ਗਏ। ਮੈਂ ਵੀ ਆਪਣੀ ਪਤਨੀ ਤੇ ਉਹਦੀ ਮਾਂ ਦੀਆਂ ਚਾਲਾਂ ਸਮਝ ਚੁੱਕਿਆ ਸੀ। ਚੋਰੀ ਨਾਲ ਮੈਂ ਆਪਣੇ ਘਰੇ ਆਪਣੇ ਮਾਂ-ਪਿਓ ਨੂੰ ਮਿਲਣ ਚਲਿਆ ਜਾਂਦਾ। ਪਤਾ ਨਹੀਂ ਕਿਵੇਂ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ। ਫਿਰ ਘਰ ਪਹੁੰਚਦਿਆਂ ਹੀ ਬਹੁਤ ਕਲੇਸ਼ ਕਰਦੀਆਂ ਸੀ ਦੋਵੇਂ। ਮੰਮੀ ਨੂੰ ਸਾਹ ਦੀ ਬਿਮਾਰੀ ਨੇ ਤੰਗ ਕਰ ਰੱਖਿਆ ਸੀ। ਉਹ ਤਾਂ ਹੁਣ ਮੇਰੇ ਕੋਲ ਨਹੀਂ ਸੀ ਆ ਸਕਦੀ। ਫਿਰ ਮੰਮੀ ਮੈਨੂੰ ਨਾ ਮਿਲਣ ਦੇ ਗਮ ਨੂੰ ਪਾਲ ਕੇ ਸੰਸਾਰ ਹੀ ਛੱਡ ਗਈ। ਆਖ ਕੇ ਅਨਿਲ ਫਿਰ ਰੋਣ ਲੱਗ ਪਿਆ। ਪਾਪਾ ਨੇ ਇਹ ਘਰ ਕਿਸੇ ਸਮਾਜ ਸੇਵੀ ਸੰਸਥਾ ਦੇ ਨਾਮ ਕਰ ਦਿੱਤਾ ਤੇ ਆਪ ਵੀ ਉਸੇ ਸੰਸਥਾ ਨਾਲ ਜੁੜ ਕੇ ਰਹਿਣ ਲੱਗ ਪਏ। ਪਤਨੀ ਵੀ ਮੇਰੇ ਕੋਲੋਂ ਦੂਰ-ਦੂਰ ਹੁੰਦੀ ਗਈ। ਪਤਾ ਨਹੀਂ ਉਹਦੀ ਮਾਂ ਨੇ ਉਹਦੇ ਦਿਮਾਗ ਵਿੱਚ ਕੀ ਭਰ ਦਿੱਤਾ ਕਿ ਪਤੀ ਦੇ ਦੂਰ ਰਹਿਣ ਤੇ ਹੀ ਪਤੀ ਬਹੁਤ ਖਿੱਚਿਆ ਚਲਾ ਆਵੇਗਾ ਤੇਰੇ ਵੱਲ, ਤੇਰਾ ਨੌਕਰ ਬਣ ਕੇ ਰਹੂਗਾ। ਪਰ ਮਾਸੀ, ਖਿੱਚਿਆ ਚਲਾ ਜਾਣਾ ਤਾਂ ਅੱਡ, ਉਹਦੇ ਲਈ ਵੱਧਦੀ ਨਫ਼ਰਤ ਨੇ ਮੈਨੂੰ ਉਹਦੇ ਕੋਲੋਂ ਸੱਚਮੁੱਚ ਇੰਨਾ ਦੂਰ ਕਰ ਦਿੱਤਾ, ਫਿਰ ਮੈਂ ਕਦੇ ਆਪਣੇ ਆਪ ਨੂੰ ਉਹਦੇ ਨੇੜੇ ਲੈ ਜਾ ਹੀ ਨਹੀਂ ਸਕਿਆ। ਮੇਰਾ ਬੱਚਾ ਮੇਰੇ ਘਰ ਨਾ ਰਹਿ ਕੇ ਆਪਣੀ ਨਾਨੀ ਕੋਲ ਹੀ ਰਹਿੰਦਾ ਸੀ। ਮੈਂ ਉਸ ਨੂੰ ਦੇਖਣ ਲਈ ਵੀ ਤਰਸ ਗਿਆ ਸੀ। ਬੱਚਾ ਹੀ ਨਹੀਂ, ਉਹ ਦੋਵੇਂ ਮਾਂ ਧੀ ਨੇ ਮੈਨੂੰ ਸਾਰਿਆਂ ਕੋਲੋਂ ਦੂਰ ਕਰਕੇ ਪਤਾ ਨਹੀਂ ਕਿਸ ਜਨਮ ਦਾ ਬਦਲਾ ਲਿਆ ਸੀ। ਕੀ ਕਸੂਰ ਸੀ ਮੇਰਾ ਮਾਸੀ? ਮੈਂ ਇੰਨਾ ਬੇਵੱਸ ਅਸ਼ਾਂਤ ਰਹਿਣ ਲੱਗ ਪਿਆ ਕਿ ਮਾਂ ਨੂੰ ਗਵਾ ਦੇਣ ਦੇ ਦੁੱਖ ਅਤੇ ਗੁਨਾਹ ਨੇ ਮੇਰੇ 'ਚ ਪੂਰੀ ਤਰ੍ਹਾਂ ਨਿਰਾਸ਼ਤਾ ਭਰ ਦਿੱਤੀ। ਪਾਪਾ ਨੂੰ ਮੈਂ ਬਹੁਤ ਲੱਭਿਆ, ਮੈਨੂੰ ਨਹੀਂ ਪਤਾ ਲੱਗਿਆ ਉਹ ਕਿੱਥੇ ਤੇ ਕਿਸ ਸੰਸਥਾ ਨਾਲ ਜੁੜੇ ਹੋਏ ਨੇ। ਹੁਣ ਉਹਨਾਂ ਦੋਵੇਂ ਮਾਵਾਂ ਧੀਆਂ ਨੇ ਮੇਰੇ ਨੱਕ 'ਚ ਦਮ ਕਰ ਰੱਖਿਆ ਕਿ ਪਾਪਾ ਨੂੰ ਲੱਭ ਕੇ ਉਸ ਘਰ ਦਾ ਪੈਸਾ ਤੇ ਉਹਨਾਂ ਦੇ ਪੋਤੇ ਦੇ ਨਾਮ ਕਰਵਾ ਦੇਵਾਂ। ਕਿਹੜਾ ਘਰ, ਕਿਹੜਾ ਪੈਸਾ, ਕਿਹੜਾ ਪੋਤਾ? ਮੈਨੂੰ ਨਫ਼ਰਤ ਸੀ ਅਜਿਹੇ ਰਿਸ਼ਤਿਆਂ ਨਾਲ ਤੇ ਇਸ ਤਰ੍ਹਾਂ ਦੇ ਛਲਾਵੇ ਨਾਲ। ਬਸ ਮਾਸੀ, ਇਹਨਾਂ ਸਾਰਿਆਂ ਨਾਲੋਂ ਦੂਰ ਹੋ ਕੇ ਸਭ ਕੁਝ ਛੱਡ ਕੇ ਮੈਂ ਸ਼ਾਂਤੀ ਦੀ ਭਾਲ 'ਚ ਭਟਕਦਾ ਹੋਇਆ ਇੱਥੇ ਆਪ ਪਹੁੰਚਿਆ। ਭੁੱਖੇ ਪਿਆਸਿਆਂ ਨੂੰ ਬੈਠਿਆ ਦੇਖ ਇੱਥੋਂ ਦੇ ਲੋਕੀ ਮੈਨੂੰ ਰੋਟੀ ਦੇਣ ਲੱਗ ਪਏ। ਫਿਰ ਇਹ ਕੁਟੀਆ ਤੇ ਕੋਠਾ ਵੀ ਬਣਵਾ ਦਿੱਤਾ। ਮੇਰਾ ਤਾਂ ਕਿਸੇ ਨਾਲ ਬੋਲਣ ਨੂੰ ਵੀ ਦਿਲ ਨਹੀਂ ਸੀ ਕਰਦਾ। ਪਰ ਇੱਥੇ ਲੋਕਾਂ ਨੇ ਫਿਰ ਮੈਨੂੰ ਇੱਕ ਰਿਸ਼ਤੇ ਵਿੱਚ ਬੰਨ੍ਹ ਲਿਆ, ਮੈਨੂੰ ਮੌਨੀ ਬਾਬਾ ਦੇ ਰਿਸ਼ਤੇ ਵਿੱਚ। ਹੁਣ ਮੈਂ ਇਸ ਰਿਸ਼ਤੇ ਤੋਂ ਬਚ ਕੇ ਕਿੱਥੇ ਜਾਵਾਂ ਮਾਸੀ? ਦੀਵਾਲੀ ਤੋਂ 2 ਦਿਨ ਪਹਿਲਾਂ ਮੈਂ ਆਪਣੇ ਮਾਪਿਆਂ ਦਾ ਘਰ ਛੱਡ ਕੇ ਉਹਨਾਂ ਦੀ ਜ਼ਿੰਦਗੀ 'ਚ ਹਨੇਰਾ ਕਰਕੇ ਆਇਆ ਸੀ। ਬਸ ਹਰ ਸਾਲ ਦੀਵਾਲੀ ਤੋਂ 2 ਦਿਨ ਪਹਿਲਾਂ ਲੋਕਾਂ ਵਿੱਚ ਕੱਪੜੇ ਆਦਿ ਵੰਡ ਕੇ, ਉਹਨਾਂ ਨੂੰ ਰੋਟੀ ਖਵਾ ਕੇ ਆਪਣੇ ਮਾਂ-ਬਾਪ ਨੂੰ ਦਿੱਤੇ ਦੁੱਖਾਂ ਦਾ ਮੈਂ ਪਛਤਾਵਾ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਹੁਣ ਤਾਂ ਮਾਸੀ ਸ਼ਾਇਦ ਇਸੇ ਜਨਮ ਵਿੱਚ ਮੇਰਾ ਪਛਤਾਵਾ ਪੂਰਾ ਹੋ ਜਾਵੇ, ਮੇਰੇ ਦੁੱਖ ਕੱਟੇ ਜਾਣ ਤੇ ਮੈਂ ਪੂਰੀ ਤਰ੍ਹਾਂ ਸ਼ਾਂਤੀ ਪਾ ਸਕਾਂ।
ਪਾ ਲਵਾਂਗਾ ਨਾ ਮਾਸੀ? ਬੋਲ ਮਾਸੀ। ਮੈਂ ਦੇਖਿਆ ਕਿ ਇੰਨਾ ਕਹਿ ਕੇ ਅਨਿਲ ਫੇਰ ਰੋਣ ਲੱਗ ਪਿਆ। ਬਹੁਤ ਦੇਰ ਤੱਕ ਰੋਣ ਪਿੱਛੋਂ ਉਹਦਾ ਚਿਹਰਾ ਸ਼ਾਂਤ ਤੇ ਖਿੜਿਆ ਹੋਇਆ ਲੱਗ ਰਿਹਾ ਸੀ। ਮਾਸੀ, ਮੈਨੂੰ ਕੁਟੀਆ ਤੱਕ ਛੱਡ ਕੇ ਆਓਗੇ ਨਾ? ਉਹਨੇ ਕਿਹਾ। ਹਾਂ ਪੁੱਤ, ਜ਼ਰੂਰ। ਮੈਂ ਕਾਰ ਵਾਪਸ ਮੋੜੀ। ਥੋੜ੍ਹੇ ਚਿਰ ਬਾਅਦ ਹੀ ਕੁਟੀਆ ਦੇ ਨੇੜੇ ਭਗਤਾਂ ਦੀ ਭੀੜ ਵਿੱਚ ਘਿਰੇ ਹੋਏ ਅਨਿਲ ਦੀਆਂ ਉਹਨਾਂ ਅੱਖਾਂ ਵਿੱਚ ਹੁਣ ਕੋਈ ਦੁੱਖ, ਕਸ਼ਟ, ਕਲੇਸ਼ ਮੈਨੂੰ ਦਿਖਾਈ ਨਹੀਂ ਸੀ ਦੇ ਰਿਹਾ। ਮੇਰੇ ਵੱਲ ਦੇਖ ਕੇ ਮੁਸਕਰਾਉਂਦਾ ਹੋਇਆ ਉਹ ਅੱਖਾਂ ਹੁਣ ਸ਼ਾਂਤ, ਪੂਰੀ ਤਰ੍ਹਾਂ ਪਛਤਾਵੇ ਤੋਂ ਮੁਕਤ ਲੱਗ ਰਹੀਆਂ ਸੀ। ਮੈਨੂੰ ਲੱਗਿਆ ਕਿ ਇਸ ਜਨਮ ਵਿੱਚ ਤਾਂ ਕੀ, ਬਲਕਿ ਇਸੇ ਪਲ ਵਿੱਚ ਅਨਿਲ ਪੂਰਨ ਸਕੂਨ ਵਿੱਚ ਚਲਾ ਗਿਆ। ਇਹ ਇੱਕ ਮਹਾਤਮਾ ਤੇ ਇੱਕ ਸਿੱਧ ਪੁਰਸ਼ ਵਾਂਗ ਉਹਦਾ ਚਿਹਰਾ ਨਿਸ਼ਚਲ ਜਿਹਾ ਜਗਮਗਾ ਰਿਹਾ ਸੀ, ਮਾਨੋ ਦੀਵਾਲੀ ਦੇ ਹਜ਼ਾਰਾਂ ਦੀਵੇ ਉਹਦੇ ਚਾਰੇ ਪਾਸੇ ਬਲ ਰਹੇ ਹੋਣ। ਮੈਂ ਦੋਵੇਂ ਹੱਥ ਬੰਨ੍ਹ ਕੇ ਉੱਥੋਂ ਮੁੜ ਆਈ। ਘਰ ਪਹੁੰਚਣ ਤੇ ਨਣਦ ਸਵੀਤਾ ਨੇ ਪੁੱਛਿਆ, ਅੱਜ ਤਾਂ ਲੱਗਦਾ ਉਸ ਦਿਨ ਦੀ ਕਸਰ ਪੂਰੀ ਕਰ ਲਈ ਤੁਸੀਂ, ਜੀ ਭਰ ਕੇ ਦਰਸ਼ਨ ਕਰਕੇ ਆਏ ਹੋ ਮੌਨੀ ਬਾਬਾ ਜੀ ਦੇ। ਸੱਚਮੁੱਚ ਬਹੁਤ ਸਿੱਧ ਪੁਰਸ਼ ਨੇ ਉਹ ਤਾਂ। ਹਾਂ ਸਵੀਤਾ, ਉਹ ਤਾਂ ਸੱਚਮੁੱਚ ਕੋਈ ਸਿੱਧ ਪੁਰਸ਼ ਆ। ਤੂੰ ਵੀ ਉਹਨਾਂ ਦੇ ਦਰਸ਼ਨ ਲਈ ਜਾਂਦੀ ਰਹੀਂ, ਕਹਿ ਕੇ ਮੈਂ ਅਟੈਚੀ ਤਿਆਰ ਕਰਨ ਲੱਗ ਪਈ, ਸ਼ਾਂਤ ਮਨ ਨਾਲ ਦਿੱਲੀ ਆਪਣੇ ਘਰ ਮੁੜ ਜਾਣ ਲਈ। ਦੇਖਿਆ ਭਾਬੀ, ਉਹਨਾਂ ਦੇ ਦਰਸ਼ਨ ਕਰਕੇ ਤੂੰ ਵੀ ਕਿੰਨੀ ਖੁਸ਼ ਦਿਖਾਈ ਦੇ ਰਹੀ ਆ। ਹਾਂ ਸਵੀਤਾ, ਸਿੱਧ ਪੁਰਸ਼ਾਂ ਦੇ ਦਰਸ਼ਨ ਨਾਲ ਮਨ ਸ਼ਾਂਤ ਤੇ ਖੁਸ਼ ਹੋ ਜਾਂਦਾ ਹੈ। ਸਵੀਤਾ ਨੂੰ ਕਹਿ ਕੇ ਮੈਂ ਕਾਰ ਵਿੱਚ ਬੈਠ ਗਈ। ਡਰਾਈਵਰ ਨੇ ਕਾਰ ਤੇਜ਼ ਕਰ ਦਿੱਤੀ, ਪਰ ਉਸ ਸਿੱਧ ਪੁਰਸ਼ ਦੇ ਦਰਸ਼ਨ ਕਰਕੇ ਮੇਰਾ ਮਨ ਪ੍ਰਸੰਨ ਤੇ ਸ਼ਾਂਤ ਕਿੱਥੇ ਸੀ? ਸਵੀਤਾ ਨੂੰ ਝੂਠ ਕਿਹਾ ਸੀ। ਮੇਰੇ ਮਨ ਵਿੱਚ ਤਾਂ ਡੂੰਘੀ ਚੁੱਪ ਘਰ ਕਰਨ ਲੱਗੀ ਸੀ। ਅੰਦਰ ਬਾਹਰ ਸਭ ਕੁਝ ਉਦਾਸ ਹੋ ਗਿਆ ਸੀ। ਸਮਝ ਨਹੀਂ ਸੀ ਆ ਰਿਹਾ ਕਿਉਂ ਹੋ ਰਿਹਾ ਇਸ ਤਰ੍ਹਾਂ। ਮੇਰੀ ਸਹੇਲੀ ਮਿਸਿਸ ਖੰਨਾ ਦੇ ਸੰਸਾਰ ਛੱਡ ਜਾਣ ਦਾ ਸੁਣ ਕੇ ਜਾਂ ਫਿਰ ਮੌਨੀ ਬਾਬਾ ਅਨਿਲ ਦੀ ਦੁੱਖ ਭਰੀ ਕਹਾਣੀ ਕਰਕੇ ਦੁਖੀ ਹੋ ਗਈ ਸੀ ਮੈਂ। ਕੋਈ ਤਾਂ ਕਾਰਨ ਹੋਵੇਗਾ, ਪਰ ਜਿਹੜਾ ਕਾਰਨ ਵੀ ਸੀ ਉਹ ਮੈਂ ਸਮਝ ਨਹੀਂ ਸੀ ਪਾ ਰਹੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।